ਪੂਰੀਆਂ ਤਸੱਲੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਇਹ ਪਿੰਡ ਮਿੱਤਰੋ ਸੌਰੀ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਵੱਡਾ ਪਿੰਡ ਆ ਭੋਲੂ ਵਾਲਾ। ਫਰੀਦਕੋਟ ਜ਼ਿਲ੍ਹੇ ਦਾ ਵੀ ਭੋਲੂ ਵਾਲਾ ਪਿੰਡ ਰਹਿ ਜਾਂਦਾ ਇੱਕ, ਉਹ ਮਿੱਤਰੋ ਰਹਿ ਜਾਂਦਾ ਵਾ ਜਦੋਂ ਤੁਸੀਂ ਇੱਧਰ ਨੂੰ ਜਾਂਦੇ ਆ ਘੱਲਾਂ ਵਾਲੇ ਪਾਸਿਓਂ ਦੀ ਹੋ ਕੇ ਸਿੱਧਾ ਡਾਂਡੇ ਮਿੰਡੇ ਸਰਾਂ ਵਾਲੀ ਸ਼ਕੂਰ ਵੇਚ ਦੀ ਫਰੀਦਕੋਟ ਐਂਟਰੀ ਮਾਰਦੇ ਆ, ਉਦੋਂ ਪਹਿਲਾਂ ਰਹਿ ਜਾਂਦਾ ਵਾ। ਪਰ ਇਹ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਤੁੰਬੜ ਭੰਨ ਦੇ ਨਾਲ ਕਰਕੇ ਰਹਿ ਜਾਂਦਾ ਭੋਲੂ ਵਾਲਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਬਾਈਆਂ ਦੇ ਗਿਣਤੀ ਦੇ ਵਿੱਚ ਰੱਖੇ ਹੋਏ ਆ ਘਰੇ ਜਾਨਵਰ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਮੈਂਹ ਕਹਿ ਸਕਦੇ ਆ, ਦੁੱਧੋ ਡਰਾਈ ਕਰਮ ਵਾਲੀ ਵਿਕਾਊ ਲਾਈ ਆ। ਗੱਲਬਾਤ ਕਰਦੇ ਆ, ਪਹਿਲਾਂ ਆਪਾਂ ਇਹਦੀ ਜਾਣਕਾਰੀ ਲੈਂਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ, ਬਾਈ ਦੇ ਨਾਲ ਮਿਲਦੇ ਆ। ਤਾਂ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ ਜੀ।
ਉੱਚੀ ਬੋਲੀ ਜੀ ਮਾੜਾ ਜਿਹਾ। ਹੋਰ ਸਿਹਤਾਂ, ਘਰ ਪਰਿਵਾਰ ਭਰਾ ਠੀਕ ਹੈ?
ਹਾਂਜੀ, ਵਧੀਆ ਵਧੀਆ।
ਨਾਮ ਦੱਸ ਦਈਏ ਬਾਈ ਇੱਕ।
ਨਾਮ ਮੇਰਾ ਜੱਗਾ ਹੈ।
ਜੱਗਾ।
ਹਾਂਜੀ
ਤੇ ਜੱਗੇ ਬਾਈ ਫਿਰ ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਤੇ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਇਹ 7 ਮਹੀਨਿਆਂ ਦੀ ਗੱਭ, ਅੱਠਵਾਂ ਚੱਲ ਪਿਆ ਅੱਜ।
7 ਮਹੀਨਿਆਂ ਦੀ ਗੱਭ, ਅੱਠਵਾਂ ਚੱਲ ਪਿਆ।
ਹਾਂ ਹਾਂ, ਅੱਜ 18 ਤਰੀਕ ਤੋਂ ਚੱਲ।
ਠੀਕ ਆ ਵੀਰੇ, ਠੀਕ ਆ। ਤੇ ਵੀਰੇ ਦੁੱਧ ਕਿੰਨਾ ਦੇ ਗਈ ਸੀ ਤਾਜੀ?
ਇਹਦਾ 13 13.5 ਕਿੱਲੋ ਸੀਗਾ ਦੂਜੇ ਸੂਏ ਦਾ।
ਤਾਜੀ ਦਾ ਦੁੱਧ।
ਹਾਂ, ਤਾਜੀ ਦਾ।
ਠੀਕ ਆ ਬਾਈ। ਤੇ ਜੱਗੇ ਬਾਈ ਫਿਰ ਮੰਨ ਲਾ ਮਿਲ ਕਿੰਨਾ ਕੁ ਟਾਈਮ ਗਈ ਹੋਊਗੀ ਇਹ, ਹੁਣ ਕਦੋਂ ਕੋਈ ਛੱਡੀ ਆ ਇਹ?
ਇਹ ਹੁਣ ਇਹਨੂੰ ਆਹ ਹੋ ਗਿਆ 8-10 ਦਿਨ ਹੀ ਹੋਏ ਛੱਡੀ ਨੂੰ।
ਮਤਲਬ ਹੁਣ ਹੀ ਦੁੱਧੋਂ ਕੀਤੀ ਡਰਾਈ।
ਹਾਂ ਹਾਂ।
ਠੀਕ ਆ ਵੀਰੇ। ਤੇ ਹੁਣ ਇਹਨੇ ਮੰਨ ਲਾ ਟੀਕਾ ਟੂਕਾ ਫਿਰ ਚੰਗਾ ਹੀ ਭਰਾਇਆ ਹੋਇਆ ਕਿ ਜਾਂ ਸਾਹਣ ਸੂਣ ਤੋਂ ਕਰੋ?
ਨਹੀਂ, ਸਰਕਾਰੀ ਟੀਕਾ ਭਰਾ।
ਸਰਕਾਰੀ ਟੀਕਾ ਭਰਾਇਆ ਹੋਇਆ ਬਾਈ, ਚੰਗਾ ਹੀ ਭਰਾਇਆ ਫਿਰ, ਸਰਕਾਰੀ ਚੰਗੇ ਹੀ ਹੁੰਦੇ ਆ।
ਹਾਂ ਹਾਂ, ਹੈ ਟੀਕਾ ਭਰਾ ਪਰ ਸਰਕਾਰੀ। ਹਾਂ ਹਾਂ ਹਾਂ, ਵਧੀਆ ਵਧੀਆ ਭਰਾ ਟੀਕਾ।
ਠੀਕ ਆ, ਠੀਕ ਆ ਵੀਰੇ। ਤੇ ਬਈ ਅੱਜ ਫਿਰ ਰੇਟ ਇਹਦਾ ਕੀ ਕਰਨਾ, ਹੁਣ ਸਾਂਭਣੀ ਵੀ ਅਗਲੇ ਨੇ, ਪੱਠੇ ਵੀ ਪਾਉਣੇ ਆ ਯਾਰ 3-4 ਮਹੀਨੇ ਹਨਾ।
ਹਾਂਜੀ, ਇਹ ਤਾਂ ਹੈ ਤੇ ਪਰ ਉਹ ਝੋਟੀ ਦਾ ਕੱਦ ਕੁੱਦ ਊਂ ਚੰਗਿਆ।
ਹਾਂ, ਉਹਦੇ ਸੁਨੱਖਾ ਬਣ ਚੰਗਾ ਹਨਾ।
ਹਾਂ, ਕੋਈ ਭਾਰ ਦੀ ਹੋਵੇ, ਥਣ ਦੀ ਹੋਵੇ, ਉਹ ਗਾਰੰਟੀ ਆ, ਕੋਈ ਇਹੋ ਜਿਹਾ ਨੌਸ਼ ਕੋਈ ਵੀ ਨਹੀਂ ਝੋਟੀ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
80,000 ਰੁਪਇਆ ਮੁੱਲ ਹੈ।
80,000 ਰੁਪਏ ਮੁੱਲ ਆ, ਮਾਣ ਤਾਣ ਇਹਦੇ ਵਿੱਚੋਂ ਕੋਈ ਵੀਰੇ?
ਹਾਂ ਹਾਂ, ਕਰ ਦਿਆਂਗੇ ਖੁੱਲ੍ਹਾ।
ਠੀਕ ਆ ਬਈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਮਿੱਤਰੋ ਸੱਤਾਂ,
ਬਾਕੀ ਇਹ ਝੋਟੀ ਦਾ ਇਹ ਆ ਵੀ ਦਿੰਦੀ ਵੀ ਕੱਟੀਆਂ।
ਅੱਛਾ ਇਹ ਕੱਟੀਆਂ ਦਿੰਦੀ ਆ।
ਹਾਂ, ਦੋ ਸੂਏ ਸੂਈ ਆ, ਦੋਵੇਂ ਸੂਏ ਕੱਟੀਆਂ ਹੀ ਸੀਗੀਆਂ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਤੇ ਬਾਈ ਫਿਰ ਮੰਨ ਲਾ ਜਿਵੇਂ ਹੁਣ ਇਹ 7 ਮਹੀਨਿਆਂ ਦੀ ਗੱਭਣ ਹੋ ਗਈ, ਇਹ ਇੱਕ ਟਾਈਮ ਟੂਮ ਤਾਂ ਨਹੀਂ ਮਿਲੀ ਕਿ ਮੰਨ ਲਾ ਮਿਲਦੀ ਰਹੀ ਕੁਝ ਟਾਈਮ?
ਨਹੀਂ, ਥੋੜਾ ਟਾਈਮ ਹੀ, ਇੱਕ ਟਾਈਮ ਤਾਂ ਮਿਲੀ ਆਈ, ਟੀਕਾ ਟੂਕਾ ਨਹੀਂ ਲਾਇਆ, ਨਹੀਂ ਤਾਂ ਇਹ ਮਿਲੀ ਜਾਣਾ ਇਹ ਟੀਕੇ ਤੇ ਚੋਈ ਜਾਂਦੇ ਤਾਂ।
ਠੀਕ ਆ, ਫਿਰ ਇਹਨੇ ਮਹੀਨਾ ਖੰਡ ਹੋਰ ਕੱਢ ਜਾਣੀ ਹੈ ਨਾ।
ਹਾਂ, ਫੇਰ ਤਾਂ ਹੋਰ ਮਿਲ ਜਾਣਾ ਇਹ।
ਠੀਕ ਆ। ਤੇ 80,000 ਚ ਮਾਣ ਤਾਣ ਕੋਈ ਬਾਈ?
ਹਾਂਜੀ ਹਾਂਜੀ, ਕਰ ਦਿਆਂਗੇ ਮਾਨ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ ਮਾੜਾ ਤੋਰੀਆਂ। ਲੈ ਵੀ ਮਿੱਤਰੋ ਹੁਣ ਤੀਜੇ ਸੂਏ ਵਾਸਤੇ 7 ਮਹੀਨਿਆਂ ਦੀ ਗੱਭਣ। 7ਵਾਂ ਮਹੀਨਾ ਇਹਨੂੰ ਕਦੋਂ ਖਤਮ ਹੋ ਜੂ, ਕਿਹੜੀ ਤਰੀਕ ਤੋਂ ਬਾਈ?
ਅੱਜ ਅੱਠਵਾਂ ਲੱਗ ਗਿਆ।
ਅੱਜ 8ਵਾਂ ਲੱਗ ਗਿਆ।
ਹਾਂ ਹਾਂ, 18 ਤਰੀਕ।
ਲੈ ਆ ਬਾਈ ਮੋੜ ਜਾਣਾ, ਅੱਜ 8ਵਾਂ ਮਹੀਨਾ ਲੱਗ ਗਿਆ। ਲੇਵਾ ਲੂਵਾ ਬੜਾ ਬਣਾਉਂਦੀ ਇਹ ਝੋਟੀ ਬਈ, ਕਿਉਂਕਿ ਇਹ ਨਾ ਮੈਨੂੰ ਲੱਗਦਾ ਮੈਂ ਵੀਡੀਓ ਬਣਾਉਣ ਆਈ ਬਾਈ ਦੀ ਗਾਂ ਦੀ ਤੇ ਉਦੋਂ ਸੂਈ ਹੋਈ ਸੀ ਹਨਾ।
ਹਾਂ, ਲੇਵਾ ਬਹੁਤ ਬਣਾਉਂਦੀ ਆ।
ਹਾਂ, ਲਾਇਆ ਸੋਹਣਾ ਲੇਵਾ ਲੂਵਾ ਵਾਕਈ ਟਿਕਾਣੇ ਲਾਉਂਦੀ ਆ ਇਹ ਬਾਈ, ਇਹ ਗੱਲ ਮੰਨਣੀ ਪਊਗੀ।
ਆਏ ਨਾ ਦੁੱਧ ਐਵੇਂ ਹੁਣ ਕਹਿ ਦੇ 16 17 ਕਿਲੋ, ਪਰ ਜਿੰਨਾ ਦਿੱਤਾ ਸਹੀ ਦੁੱਧ ਇੰਨਾ ਦਿੱਤਾ ਇਹਨੇ 13।
ਠੀਕ ਆ ਬਾਈ।
ਲੈ ਮਿੱਤਰੋ, ਥਣ ਥਣ ਵੇਖ ਲਓ ਕਿਹਨਾਂ ਦੇ ਕਰਮਾਂ ਵਾਲੀ ਦੇ, ਸਿੰਗ ਮੂੰਹ ਵੀ ਵੇਖ ਲਓ।
ਲਿਆਵਾਂ ਨੇੜੇ?
ਹਾਂ, ਮਾੜਾ ਜਿਹਾ ਲਈ ਇੱਕ ਵਾਰੀ ਮੋੜ ਦਾ ਹੋਰ। ਵੇਖੋ ਇਹਦਾ ਮੂੰਹ ਮੱਥਾ ਕਰਮਾਂ ਵਾਲੀ ਦਾ। ਐਨੂੰ ਇੱਧਰ ਇੱਧਰ ਲੈ ਜਾ, ਮੋੜ ਮੋੜ ਲਈ ਮਾੜਾ ਜਿਹਾ। ਡਰਦੀ ਆ ਨਾ ਮੇਰੇ ਤੋਂ।
ਹਾਂ ਹਾਂ।
ਬਸ ਠੀਕ ਆ, ਬੰਨ੍ਹ ਦੇ, ਮੋੜ ਲਾ ਵੀਰੇ, ਘੁਮਾ ਲਾ। ਲਿਬਾਸ ਉੱਥੇ ਹੀ ਬੰਨ੍ਹ ਦੇ ਭਾਵੇਂ, ਕੋਈ ਨਹੀਂ ਅੰਦਰ। ਲਿਬਾਸ ਲਬੂਸ ਬਹੁਤ ਚੰਗਾ ਮੈਂਹ ਦਾ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਦੇਖੋ ਤੁਸੀਂ ਢਾਂਚਾ ਵਜੂਦ ਚੰਗਾ। 80,000 ਰੁਪਈਆ ਰੇਟ ਆ, 7 ਮਹੀਨਿਆਂ ਦੀ ਗੱਭਣ, ਅੱਠਵਾਂ ਗਿਆ ਇਹਨੂੰ ਲੱਗ ਅੱਜ। ਗੱਲਬਾਤ ਲਈ ਨੰਬਰ ਠੀਕ ਆ ਬਾਈ।
ਦੇ ਦੂ 15 ਕਿਲੋ ਖੁੱਲ੍ਹਾ।
ਲੈ ਵੀ ਜੱਗੇ ਬਾਈ, ਨੰਬਰ ਬੋਲੀਂ ਕੇਰਾਂ ਦੀ ਵੀਰੇ।
62847।
ਹਾਂ।
27998।
ਇੱਕ ਵਾਰੀ ਹੋਰ ਆਉਣ ਦੇ।
62847 27998।
ਠੀਕ ਆ, ਇਸ ਨੰਬਰ ਤੇ। ਤੇ ਆਹ ਬਾਈ ਦੋ ਬੱਕਰੀਆਂ ਵਿਕਾਊ ਆ, ਹੈਂ?
ਹਾਂ, ਦੋ ਇਹ ਆ।
ਠੀਕ ਆ ਵੀਰੇ, ਤੇ ਇਹ ਕਿੰਨੇ ਦੀਆਂ ਦੇ ਦਾਂਗੇ ਬਾਈ?
ਇਹ 15,000 ਦੀਆਂ ਦੇ ਦਿਆਂਗੇ ਦੋਵੇਂ।
ਠੀਕ ਆ।
ਹਾਂ, ਪੱਠ ਆ 5 ਮਹੀਨਿਆਂ ਦੀ, ਇਸੇ ਬੱਕਰੀ ਦੀ ਆ।
ਠੀਕ ਆ ਬਈ, ਇਸੇ ਬੱਕਰੀ ਦੀ ਧੀ ਆ, ਹੈ?
ਹਾਂ ਹਾਂ।
ਇਹ 5 ਮਹੀਨਿਆਂ ਦੀ ਆ?
ਹਾਂ ਹਾਂ, 5 ਮਹੀਨੇ।
ਤੇ ਬੱਕਰੀ ਨੂੰ ਕਿਵੇਂ ਮੰਨ ਲਾ ਹੁਣ ਬਣੀ ਬੁਣੀ ਆ ਕਿ ਨਹੀਂ ਬਾਈ?
ਨਹੀਂ, ਬਣੀ ਨਹੀਂ।
ਠੀਕ ਆ ਯਾਰ, ਠੀਕ ਆ ਬਾਈ।
5 ਮਹੀਨੇ ਹੋ ਗਏ ਸੂਈ।
15,000 ਮੰਗਦਾ ਕਿ ਦੇਣੀਆਂ ਹੀ ਆ?
ਦੇਣੀਆਂ ਹੀ 15 ਦੀਆਂ।
ਮਾਣ ਤਾਣ ਤਾਂ ਕਰਦੀਂ ਯਾਰ। ਹੈਂ?
ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, 15,000 ਰੁਪਈਆ ਇਹਨਾਂ ਦੋਵਾਂ ਦਾ ਮੁੱਲ ਆ, ਮਾਣ ਤਾਣ ਕਰ ਦੂਗਾ ਬਾਈ ਤੇ 80,000 ਰੁਪਈਆ।
ਅੱਧਾ ਲੀਟਰ ਦੁੱਧ ਦਾ ਵੀ ਦੇ ਦਿੰਦੀ ਆ ਇੱਕ ਟਾਈਮ।
ਅੱਛਾ, ਇਹ ਬੱਕਰੀ ਹੈ?
ਹਾਂ।
ਠੀਕ ਆ, ਮੈਂ ਚੋ ਲੈਣਾ ਨਾ?
ਹਾਂ, ਚੋ ਲਈਦੀ ਆ।
ਠੀਕ ਆ ਯਾਰ, ਨਹੀਂ ਠੀਕ ਆ।